MD ਵਹੀਕਲ ਸੇਲ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਤਾਂ ਬੇਨਤੀ ਹੈ ਕਿ ਜਿਸ ਮੇਰੇ ਭੈਣ ਭਰਾ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਦੀ ਜਿਹੜੀ ਘੰਟੀ ਆ, ਉੱਤੇ ਵੀ ਕਲਿੱਕ ਕਰ ਦਿਓ, ਤਾਂ ਜੋ ਆਪਾਂ ਜਿਹੜੀ ਵੀ ਵੀਡੀਓ ਪਾਈ ਉਹ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ, ਕਿਉਂਕਿ ਆਪਾਂ ਆਪਣੇ ਚੈਨਲ ਉੱਤੇ ਤੁਹਾਡੇ ਕੰਮ ਦੀਆਂ ਵੀਡੀਓ ਲੈ ਕੇ ਆਉਣੇ ਹੁੰਦੇ ਆ। ਤੇ ਜੇ ਕਿਸੇ ਭੈਣ ਭਰਾ ਨੇ ਆਪਣਾ ਕੋਈ ਵਹੀਕਲ ਸੇਲ ਕਰਨ ਦੀ ਵੀਡੀਓ ਪਾਉਣੀ ਹੋਵੇ ਆਪਣੇ ਚੈਨਲ ਤੇ, ਜੇ ਤਾਂ ਉਹ ਸਾਡੇ ਬਰਨਾਲੇ ਜ਼ਿਲ੍ਹੇ ਦਾ ਤਾਂ ਆਪਾਂ ਨੂੰ ਫੋਨ ਕਰਕੇ ਬੁਲਾ ਸਕਦਾ, ਆਪਾਂ ਘਰ ਆ ਕੇ ਵੀਡੀਓ ਬਣਾ ਕੇ ਪਾ ਦਿਆਂਗੇ। ਤੇ ਜੇ ਕੋਈ ਭਰਾ ਦੂਰ ਦਾ ਤਾਂ ਉਹ ਆਪਣਾ ਜਿਹੜਾ WhatsApp number ਥੱਲੇ ਤੁਸੀਂ ਦੇਖ ਰਹੇ ਹੋ, ਇਹਦੇ ਉੱਤੇ ਆਪਣੀਆਂ ਜਿਹੜੇ ਗੱਡੀ ਦੀਆਂ, ਵਹੀਕਲ ਦੀਆਂ, ਕੋਈ ਵੀ ਵਹੀਕਲ ਆ, ਉਹਦੀਆਂ ਫੋਟੋਆਂ ਮੈਨੂੰ ਸੈਂਡ ਕਰਕੇ ਤੇ ਆਪਣਾ ਐਡਰੈਸ ਦੇ ਕੇ ਆਪਣੀ ਜਿਹੜੀ ਵਹੀਕਲ ਦੀ ਵੀਡੀਓ ਆਪਣੇ ਚੈਨਲ ਤੋਂ ਪਵਾ ਸਕਦੇ ਹੋ। ਤੇ ਅੱਜ ਆਪਾਂ ਤੁਹਾਡੇ ਲਈ ਬਾਈ ਸਵਿਫ਼ਟ ਗੱਡੀ ਸੇਲ ਲਈ ਲੈ ਕੇ ਆਏ ਹਾਂ ਤੇ ਗੱਡੀ ਤੁਹਾਡੇ ਸਾਹਮਣੇ ਖੜੀ ਆ। ਗੱਡੀ ਬਾਰੇ ਪੂਰੀ ਜਾਣਕਾਰੀ ਦੇਵਾਂਗੇ। ਪਹਿਲਾਂ ਤੁਹਾਨੂੰ ਸਾਰੀ ਗੱਡੀ ਦਿਖਾ ਦਈਏ, ਬਾਅਦ ਵਿੱਚ ਉਸ ਭਰਾ ਦਾ ਨੰਬਰ ਵੀ ਤੁਹਾਨੂੰ ਜਿਹੜਾ ਸਕਰੀਨ ਦੇ ਉੱਤੇ ਦੇ ਦਿੱਤਾ ਜਾਊਗਾ, ਉਹਦੇ ਉੱਤੇ ਸੰਪਰਕ ਕਰਕੇ ਤੁਸੀਂ ਆ ਕੇ ਗੱਡੀ ਵੇਖ ਪਰਖ ਕੇ ਲਿਜਾ ਸਕਦੇ। ਪਹਿਲਾਂ ਤੁਹਾਨੂੰ ਸਾਰੀ ਗੱਡੀ ਦਿਖਾ ਦਈਏ। ਗੱਡੀ ਦਾ ਰੰਗ ਰੁੰਗ ਆਹ ਦੇਖ ਲਓ ਸਾਹਮਣੇ, ਐਨ ਜਮਾਂ ਓਕੇ ਪਿਆ ਹੈਗਾ। ਬਾਕੀ ਡਿਊਟੀ ਵਾਲਾ ਬੰਦਾ ਹੈਗਾ ਜਿਹਦੇ ਕੋਲੇ ਗੱਡੀ ਹੈ ਇਹ, ਕਿਉਂਕਿ ਉਹਨੇ ਗੱਡੀ ਵੱਡੀ ਲੈਣੀ ਹੈ, ਤਾਂ ਕਰਕੇ ਇਹ ਗੱਡੀ ਸੇਲ ਲਈ ਉਹਨੇ ਲਾਈ ਹੈ। ਤੇ ਡਿਊਟੀ ਵਾਲਾ ਬੰਦਾ ਤੁਹਾਨੂੰ ਪਤਾ ਹੀ ਹੈ ਵੀ ਗੱਡੀ ਬਹੁਤ ਸਾਂਭ ਸੰਭਾਲ ਕਰਕੇ ਰੱਖਦਾ ਹੁੰਦਾ ਹੈ। ਤੇ ਆਹ ਦੇਖੋ, ਗੱਡੀ ਐਨ ਜਮਾਂ ਓਕੇ ਪਈ ਆ, ਸਾਰੀ ਓਰੀਜਨਲ ਗੱਡੀ ਹੈ। ਭੋਰਾ ਵੀ ਕਿਸੇ ਪਾਸੇ ਇੱਕ ਵੀ ਝਰੀਟ ਨਹੀਂ ਗੱਡੀ ਤੇ, ਰੰਗ ਰੁੰਗ ਕਲਰ ਐਨ ਪੂਰਾ ਵਧੀਆ ਪਿਆ ਹੈਗਾ। ਤੇ ਜਿਹੜੇ ਟਾਇਰ ਆ, ਟਾਇਰ ਵੀ ਇਹਦੇ ਹੈਗੇ 80, 85, 90% ਤੱਕ ਪਏ ਆ ਟਾਇਰ ਇਹਦੇ, ਵੀਲ ਕੱਪ ਲੱਗੇ ਹੋਏ ਆ, ਐਨ ਜਮਾਂ ਓਕੇ ਆ ਗੱਡੀ। ਤੇ ਖੜੀ ਵੀ ਐ ਤੁਹਾਡੇ ਸਾਹਮਣੇ ਵੀ ਠੀਕ ਆ। ਗੱਡੀ ਦਾ ਮਾਡਲ ਆ ਜਿਹੜਾ 2011 ਮਾਡਲ ਆ ਗੱਡੀ, 2011 ਮਾਡਲ ਗੱਡੀ ਹੈ। ਆਹ ਦੇਖੋ, ਟਾਇਰ ਵੀ ਤੁਹਾਨੂੰ ਦਿਖਾਉਣਾ, ਪਏ ਆ 90% ਵਾਂਗੂ ਟਾਇਰ ਹੈਗੇ, 80, 85 ਤੋਂ ਲੈ ਕੇ 90 ਤੱਕ ਦੇ ਵਿੱਚ ਵਿੱਚ। ਵੀਲ ਕੱਪ ਲੱਗੇ ਹੋਏ ਸੀ, ਗੱਡੀ ਸੋਹਣੀ ਹੈ। ਮਾਡਲ ਗੱਡੀ ਦਾ 2011 ਤੇ 2027 ਤੱਕ ਪਾਸਿੰਗ ਪਈ ਹੈ ਗੱਡੀ ਦੀ। ਗੱਡੀ ਦੀ ਪਾਸਿੰਗ ਹੈ ਜਿਹੜੀ 2027 ਤੱਕ ਪਈ ਹੈ ਤੇ 2011 ਮਾਡਲ ਹੈ, ਸਾਰੀ ਸਾਰੀ ਓਰੀਜਨਲ ਹੈ। ਬਾਕੀ ਤੁਹਾਨੂੰ ਪਹਿਲਾਂ ਸਾਈਡਾਂ ਤੋਂ ਵੇਖ ਲਓ ਸਾਰੀ ਗੱਡੀ, ਸਾਰੀ A to Z ਗੱਡੀ ਦਿਖਾਊਂਗਾ ਤੁਹਾਨੂੰ ਮੈਂ। ਤੇ ਆਹ ਗੱਡੀ ਦੀ ਬੈਕ ਸਾਈਡ ਦੇਖ ਲਓ, ਚਾਰੇ ਪਾਸੇ ਮੈਂ ਕਹਿੰਦਾ ਟਣ ਟਣਾ ਟਣ ਪਈ ਆ ਗੱਡੀ ਬਿਲਕੁਲ। ਆਹ ਦੇਖੋ, ਮੈਨੂੰ ਲੱਗਦਾ ਡੱਲੇਵਾਲ ਸਾਹਿਬ ਦੀ ਫੋਟੋ ਲੱਗੀ ਹੋਈ ਆ ਗੱਡੀ ਤੇ। ਹਾਂ, ਜਗਜੀਤ ਸਿੰਘ ਡੱਲੇਵਾਲ ਦੀ ਫੋਟੋ ਲਾਈ ਹੋਈ ਆ ਬਾਈ ਦੀ।
ਮੈਂ ਕਹਿਣਾ ਯਾਰ ਗੱਡੀ ਇੱਕ ਨੰਬਰ ਆ ਬਿਲਕੁਲ। ਜਲਦੀ ਤੋਂ ਜਲਦੀ ਸੰਪਰਕ ਕਰ ਲਿਓ, ਮੈਨੂੰ ਲੱਗਦਾ ਵੀ ਗੱਡੀ ਇਹ ਬਹੁਤਾ ਚਿਰ ਨਹੀਂ ਟਿਕਣੀ, ਇਹਦੇ ਗਾਹਕ ਬਹੁਤ ਜ਼ਿਆਦਾ ਆ ਜਾਣਗੇ। ਬਸ ਉਹ ਕਹਿੰਦਾ ਵੀ ਗੱਡੀ ਮੈਂ ਵੱਡੀ ਲੈਣੀ ਹੈ, ਇੱਕ ਉੱਚਾ ਮਾਡਲ ਲੈਣਾ ਥੋੜ੍ਹਾ ਜਿਹਾ, ਇਹ ਤਾਂ ਕਰਕੇ ਉਹਨੇ ਸੇਲ ਤੇ ਲਾਈ ਆ। ਆਹ ਦੇਖੋ, ਚਾਰੇ ਪਾਸਿਓਂ ਗੱਡੀ ਐਨ ਇੱਕ ਨੰਬਰ ਹੈ। ਬਾਕੀ ਤੁਹਾਨੂੰ ਵਿੱਚੋਂ ਵੀ ਆਪਾਂ ਸਾਰੀ ਗੱਡੀ ਦਿਖਾ ਦਿੰਨੇ ਆ, ਵਿੱਚੋਂ ਗੱਡੀ ਦਿਖਾਉਣੇ ਤੁਹਾਨੂੰ ਸਾਰੀ। ਬਾਕੀ ਬਾਈ ਕਹਿੰਦਾ ਜਿਹੜਾ ਪਹਿਲਾਂ ਵਾਲੀ ਗੱਡੀਆਂ ਸੀ ਨਾ, ਉਹਨਾਂ ਦੇ ਇੱਥੋਂ ਸ਼ੀਸ਼ੇ ਐਂ ਘੁਮਾ ਕੇ ਤਾਂਹ ਚੱਕਣੇ ਪੈਂਦੇ ਸੀ, ਤੇ ਇਹਨੇ ਸਪੈਸ਼ਲੀ ਆ ਸੁੱਚ ਜਿਹੀ ਲਵਾਈ ਆ ਵੀ ਹੇਠਾਂ ਉੱਤੇ ਕਰਨ ਵਾਲੀ, ਤੇ ਪੂਰੇ ਸ਼ੌਂਕ ਨਾਲ ਗੱਡੀ ਰੱਖੀ ਹੋਈ ਆ ਸਾਂਭ ਕੇ। ਤੇ ਵਿੱਚੋਂ ਦਿਖਾਉਣੇ ਤੁਹਾਨੂੰ ਗੱਡੀ ਆ, ਵਿੱਚੋਂ ਬਹੁਤ ਸਾਫ਼ ਪਈ ਆ ਗੱਡੀ ਐਨ ਜਮਾਂ। ਮਿਊਜ਼ਿਕ ਸਭ ਕੁਛ ਤੁਹਾਨੂੰ ਲੱਗਿਆ ਲਗਾਇਆ ਮਿਲੂਗਾ, AC ਵਗੈਰਾ ਸਭ ਕੁਛ। ਤੇ ਆਹ ਸੀਟਾਂ ਦੇਖ ਲਓ, ਲੈਦਰ ਸੀਟਾਂ ਨੇ ਪੂਰੀਆਂ ਓਕੇ ਪਈਆਂ। ਗੱਡੀ ਬਿਲਕੁਲ ਐਨ ਜਮਾਂ ਸਿਰਾ ਗੱਡੀ ਆ ਬਾਈ। ਜੇ ਕਿਸੇ ਨੇ ਲੈਣੀ ਆ ਤਾਂ ਜਲਦੀ ਤੋਂ ਜਲਦੀ ਸੰਪਰਕ ਕਰ ਸਕਦੇ ਹੋ। ਤੇ ਬਾਈ ਦਾ ਜਿਹੜਾ ਮੋਬਾਈਲ ਨੰਬਰ ਆ ਤੁਸੀਂ ਸਕਰੀਨ ਦੇ ਉੱਪਰ ਦੇਖ ਰਹੇ ਹੋ, ਉਹ ਨੰਬਰ ਤੇ ਫੋਨ ਲਾ ਕੇ ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਤੇ ਜਿਹੜਾ ਹੇਠਲਾ ਨੰਬਰ ਆ ਉਹ ਆਪਣਾ WhatsApp number ਆ। ਜੇ ਕਿਸੇ ਭਰਾ ਨੇ ਆਪਣੀ ਗੱਡੀ ਸੇਲ ਕਰਨ ਦੀ ਵੀਡੀਓ ਜਾਂ ਕੋਈ ਆਪਣੀਆਂ ਫੋਟੋਆਂ ਪਵਾਉਣੀਆਂ ਤਾਂ ਆਪਣੇ ਚੈਨਲ ਤੇ, ਤਾਂ ਆਪਣੇ ਨਾਲ WhatsApp ਤੇ ਮੈਸੇਜ ਕਰ ਸਕਦਾ ਆਪਾਂ ਨੂੰ। ਤੇ ਜੇ ਤੁਹਾਨੂੰ ਇਹ ਗੱਡੀ ਨਹੀਂ ਚਾਹੀਦੀ ਤਾਂ ਤੁਹਾਡੇ ਕਿਸੇ ਰਿਸ਼ਤੇਦਾਰ ਨੂੰ ਜਾਂ ਤੁਹਾਡੇ ਯਾਰ ਮਿੱਤਰ ਨੂੰ ਚਾਹੀਦੀ ਤਾਂ ਉਹਨਾਂ ਨਾਲ ਤੁਸੀਂ ਜ਼ਰੂਰ ਸ਼ੇਅਰ ਕਰਿਓ। ਤੇ ਆ ਅੱਗੋਂ ਗੱਡੀ ਦਾ ਜਿਹੜੀ ਛੱਤ ਵੀ ਦਿਖਾ ਦਿੰਦੇ ਆ, ਤੇ ਆ ਸਾਈਡ ਆ ਦੇਖੋ, ਮਾਡਲ ਵੀ ਤੁਹਾਨੂੰ ਦਿਖਾਉਣਾ ਗਾ, 12/2/2011 ਮਾਡਲ। ਆ ਦੇਖੋ, ਸਾਰੀ ਦੀ ਸਾਰੀ ਓਰੀਜਨਲ ਗੱਡੀ ਆ। ਤੇ ਵੀਡੀਓ ਨੂੰ ਤੁਸੀਂ ਅੱਗੇ ਜ਼ਰੂਰ ਸ਼ੇਅਰ ਕਰ ਦਿਓ ਆਪਣੇ ਯਾਰਾਂ ਦੋਸਤਾਂ ਨਾਲ, ਆਪਣੇ ਭੈਣ ਭਰਾਵਾਂ ਨਾਲ, ਤਾਂ ਜੋ ਹੋ ਸਕਦਾ ਉਹਨਾਂ ਨੂੰ ਇਸ ਗੱਡੀ ਦੀ ਲੋੜ ਹੋਵੇ। ਤੇ ਮਿਲਦੇ ਹਾਂ ਫਿਰ ਆਪਾਂ ਅਗਲੇ ਹਫ਼ਤੇ ਇੱਕ ਅੱਧੀ ਗੱਡੀ ਹੋਰ ਲੈ ਕੇ। ਤੇ ਚੈਨਲ ਨੂੰ ਆਪਣੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਲੱਗਦੀ ਘੰਟੀ ਤੇ ਜਿਹੜੀ ਕਲਿੱਕ ਕਰ ਦਿਓ ਜ਼ਰੂਰ। ਧੰਨਵਾਦ ਜੀ।